ਪੋਲੀਟਿਕਸ ਤਾਂ ਮੈਂ ਜੇ ਸਮਝਦਾ ਵੀ ਸਾਡੀ ਪੋਲੀਟਿਕਸ ਤਾਂ ਪੜ੍ਹਾਈ ਦੇ ਨਾਲ ਨਾਲ ਇਹ ਗੱਲ ਪਹਿਲਾਂ ਹੀ ਸ਼ੁਰੂ ਹੋ ਗਈ ਸੀ। ਇਨਕਲਾਬ ਜਿੰਦਾਬਾਦ ਦੇ ਨਾਲ ਤਾਂ ਛੋਟੇ ਛੋਟੇ ਮਾਰਨ ਲੱਗ ਗਏ ਸੀਗੇ। ਸਾਨੂੰ ਪਤਾ ਨਹੀਂ ਸੀ ਡੈਫੀਨੇਸ਼ਨ ਕੀ ਹੈ ਇਨਕਲਾਬ ਦੀ ਤੇ ਜਿੰਦਾਬਾਦ ਦਾ ਕੀ ਹੈ।
ਸਕੂਲ ਟਾਈਮ ਦੀ ਗੱਲ ਹੈ ਜੀ?
ਹਾਂ, ਅਸੀਂ ਛੋਟੇ ਛੋਟੇ ਹੁੰਦੇ ਜਦੋਂ ਇਹ ਸਾਡੇ ਗਲੀਆਂ ਦੇ ਵਿੱਚ ਜਦੋਂ ਹੁਣ ਇੱਥੇ ਕਮਿਊਨਿਸਟਾਂ ਦੇ ਮੁਜ਼ਾਹਰੇ ਨਿਕਲਦੇ ਸੀ, ਉਹ ਜਦੋਂ ਜਦੋਂ ਮੁਜ਼ਾਹਰਾ ਕਰਦੇ ਸੀਗੇ ਉਹ, ਕਿਉਂਕਿ ਲਾਲ ਝੰਡੇ, ਬੁੱਢੀਆਂ, ਬੰਦੇ ਜਾਂਦੇ ਸੀਗੇ।
ਉਦੋਂ ਫਿਰ ਉਹਦੇ ਸ਼ੌਕ ਨਾਲ ਤੁਸੀਂ ਸਭਾ 'ਚ
ਵੱਡੀ ਕਾਨਫਰੰਸ ਕਈ ਦਿਨ ਚੱਲੀ ਸੀ ਉਹ, ਇੱਕ ਦਿਨ ਦੀ ਨਹੀਂ ਹੋਈ। ਉਹ 3-4 ਦਿਨ ਚੱਲੀ ਹੈ। ਰਾਤ ਨੂੰ ਨਾਟਕ ਨੂਟਕ ਵੀ ਹੁੰਦੇ ਸੀ, ਡਰਾਮੇ ਵੀ ਹੁੰਦੇ ਸੀਗੇ, ਦੇਖਣ ਵੀ ਜਾਂਦੇ ਸੀ ਅਸੀਂ। ਤੇ ਉਹ ਗਲੀਆਂ ਦੇ ਵਿੱਚ ਮੁਜ਼ਾਹਰੇ ਵੀ ਕਰਦੇ ਸੀ। ਉਦੋਂ ਇਨਕਲਾਬ ਜਿੰਦਾਬਾਦ ਦੇ ਨਾਅਰੇ ਵੱਜਦੇ ਹੁੰਦੇ ਸੀ।
ਹੂੰ ਹੂੰ
ਉਹ ਪ੍ਰਭਾਵ ਸਾਡੇ ਤੇ ਮਤਲਬ ਉਦੋਂ ਬਚਪਨ ਤੋਂ ਹੀ ਪਿਆ ਹੋਇਆ ਸੀਗਾ। ਇੱਕ ਇੱਧਰ ਦਾ ਕਿ ਨਾਬਰੀ ਵਾਲੀ ਕਿਸਮ ਦਾ, ਗਿਆਨ ਸਿੰਘ ਰਾੜੇ ਦੇ ਖਿਲਾਫ ਉਹ ਨਾਅਰੇ ਮਾਰਦੇ ਹੁੰਦੇ ਸੀਗੇ।
ਹੂੰ ਹੂੰ
ਕੀ ਕੀ ਕਰਤੂਤਾਂ ਕੀਤੀਆਂ ਗਿਆਨ ਸਿੰਘ ਰਾੜੇ ਨੇ ਕਮਿਊਨਿਸਟਾਂ ਦੀਆਂ ਸਟੇਜਾਂ ਤੋਂ ਸੁਣਦੇ ਸੀ। ਉਹ ਜਾਨੀ ਪ੍ਰਭਾਵ ਜੀਵਨ ਦਾ ਪਾਰਟ ਬਣ ਗਿਆ। ਉਹ ਜੀਵਨ ਦੇ ਪਾਰਟ ਸਾਨੂੰ ਨਹੀਂ ਪਤਾ।